ਮਹਿਤਾ ਦੇ ਵਿੱਚ ਜਿੰਨੇ ਵੀ ਇਹ ਐਕਸਟੋਰਸ਼ਨ ਕਾਲਸ ਜਾਂ ਇਸ ਤਰੀਕੇ ਦੀ ਜਿਹੜੀ ਇਹ ਫਾਇਰਿੰਗ ਦੀ ਇੰਸੀਡੈਂਟਸ ਹੋਈਆਂ ਸਨ, ਉਹਨਾਂ ਵਿੱਚੋਂ ਮੋਸਟਲੀ ਜਿਹੜੀਆਂ ਸਾਡੀਆਂ ਟਰੇਸ ਹੋ ਗਈਆਂ ਨੇ। ਇਹ ਮਹਿਤਾ ਵਿੱਚ ਆ ਕੇ ਇੱਕ ਜਿਹੜਾ ਹੈਗਾ ਇੱਕ ਟੂਰ ਪ੍ਰੋਗਰਾਮ ਰੱਖਿਆ ਗਿਆ ਸੀ, ਜਿਹਦੇ ਵਿੱਚ ਜਿਹੜਾ ਲੋਕਾਂ ਲੋਕਾਂ ਦੇ ਵਿੱਚ ਜਿਹੜਾ ਜਾ ਕੇ ਪਤਾ ਕਰਨਾ, ਇਹ ਅੱਜ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਲੋਕ ਬੜੇ ਕੌਨਫੀਡੈਂਟ ਨੇ ਤੇ ਸਾਡੀ ਪੀਸੀਆਰ ਦੀ ਜਿਹੜੀ ਹੈ ਪ੍ਰੈਜ਼ੈਂਸ ਹੈ, ਉਹ ਵੀ ਵਧੀ ਹੈ। ਇਸ ਤੋਂ ਇਲਾਵਾ ਜਿਹੜੀ ਸਾਡੀ ਫਾਇਰਿੰਗ ਦੇ ਇੰਸੀਡੈਂਟਸ ਸੀਗੀਆਂ ਦੋਨੋਂ ਜਿਹੜੀਆਂ, ਉਹ ਟਰੇਸ ਹੋਈਆਂ ਨੇ ਤੇ ਜਿਹੜੇ ਦੋਸ਼ੀ ਆ ਉਹ ਫੜ ਲਏ ਗਏ ਨੇ ਤੇ ਅਕੋਰਡਿੰਗਲੀ ਜਿਹੜੇ ਹੈ ਉਹਨਾਂ ਦਾ ਅੱਗੇ ਲੀਗਲ ਐਕਸ਼ਨ ਜੋ ਵੀ ਲਿਆ ਜਾ ਰਿਹਾ ਜੀ। ਉਹ ਇਹ ਸਾਰੀਆਂ ਜਿਹੜੀਆਂ ਇੰਸੀਡੈਂਟਸ ਹੈ, ਪਰਚੇ ਦਰਜ ਹੋ ਰਹੇ ਨੇ ਤੇ ਜਿਵੇਂ ਹੌਲੀ ਹੌਲੀ ਜਿਹੜਾ ਹੈ ਅਸੀਂ ਸਾਰੇ ਕੇਸਿਸ ਨੂੰ ਜਿਹੜਾ ਇੱਕ ਵਨ ਬਾय ਵਨ ਦੇਖ ਰਹੇ ਆ ਤੇ ਜਲਦੀ ਟਰੇਸ ਹੋ ਜਾਣਗੇ ਜੀ। ਦੇਖੋ ਜੀ, ਸਾਡੇ ਵੱਲੋਂ ਜਿਹੜਾ ਹੈ ਦੋਸ਼ੀਆਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ। ਦੂਸਰਾ ਹੈ, ਏਰੀਆ ਦੇ ਵਿੱਚ ਜਿੰਨੀ ਵੀ ਪੀਸੀਆਰ ਦੀ ਪ੍ਰੈਜ਼ੈਂਸ ਹੈ, ਪੁਲਿਸ ਦੀ ਪ੍ਰੈਜ਼ੈਂਸ ਹੈ, ਉਹ ਵਧਾਈ ਜਾਏਗੀ।
ਮਹਿਤਾ ਚੌਂਕ ਵਿਖੇ ਮੌਜੂਦ ਹਾਂ ਤਾਂ SSP amritsar ਦਿਹਾਤੀ ਸਰਦਾਰ ਚਰਨਜੀਤ ਸਿੰਘ ਸੋਹਲ ਇੱਥੇ ਅੱਜ ਪਹੁੰਚੇ ਨੇ। ਤਾਂ ਪਿਛਲੇ ਦਿਨੀ ਵਾਰਦਾਤਾਂ ਜਿਹੜੀਆਂ ਹੋਈਆਂ ਨੇ, ਉਹਨਾਂ ਚੀਜ਼ਾਂ ਨੂੰ ਲੈ ਕੇ ਅੱਜ ਇੱਥੇ ਇਹਨਾਂ ਦੇ ਵੱਲੋਂ ਦੌਰਾ ਕੀਤਾ ਜਾ ਰਿਹਾ ਹੈ। ਸਰ, ਅੱਜ ਮਹਿਤਾ ਚੌਂਕ ਵਿਖੇ ਪਹੁੰਚੇ ਹੋ ਜੀ?
ਹਾਂਜੀ, ਇਹ ਰੂਟੀਨ ਦੀ ਜਿਹੜੀ ਹੈਗੀ ਇੱਕ ਏਰੀਆ ਵਿਜ਼ਿਟ ਹੈ ਜਿਹਦੇ ਵਿੱਚ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਮਹਿਤਾ ਦੇ ਵਿੱਚ ਜਿੰਨੀਆਂ ਵੀ ਇਹ ਐਕਸਟੋਰਸ਼ਨ ਕਾਲਸ ਜਾਂ ਇਸ ਤਰੀਕੇ ਦੀ ਜਿਹੜੀ ਇਹ ਫਾਇਰਿੰਗ ਦੀ ਇੰਸੀਡੈਂਟਸ ਹੋਈਆਂ ਸਨ, ਉਹਨਾਂ ਵਿੱਚੋਂ ਮੋਸਟਲੀ ਜਿਹੜੀਆਂ ਸਾਡੀਆਂ ਟਰੇਸ ਹੋ ਗਈਆਂ ਨੇ।
ਜੀ, ਹੂੰ।
ਤੇ ਅੱਜ ਕਿਉਂਕਿ ਇਹਨਾਂ ਵੱਲੋਂ ਇੱਕ ਇਹ ਵੀ ਸੀ ਕਿ ਤੁਸੀਂ ਵੀ ਆਪਣੇ ਏਰੀਆ ਦੇ ਵਿੱਚ ਆ ਕੇ ਇੱਕ ਵਾਰੀ ਜਿਹੜਾ ਹੈ ਹਾਲਾਤ ਦਾ ਜਾਇਜ਼ਾ ਜਾਇਜ਼ਾ ਲਿਓ, ਤਾਂ ਉਸੇ ਦੇ ਤਹਿਤ ਹੀ ਅੱਜ ਇਹ ਮਹਿਤਾ ਵਿੱਚ ਆ ਕੇ ਇੱਕ ਜਿਹੜਾ ਹੈਗਾ ਇੱਕ ਟੂਰ ਪ੍ਰੋਗਰਾਮ ਰੱਖਿਆ ਗਿਆ ਸੀ, ਜਿਹਦੇ ਵਿੱਚ ਜਿਹੜਾ ਲੋਕਾਂ ਲੋਕਾਂ ਦੇ ਵਿੱਚ ਜਿਹੜਾ ਜਾ ਕੇ ਪਤਾ ਕਰਨਾ, ਇਹ ਅੱਜ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਲੋਕ ਬੜੇ ਕੌਨਫੀਡੈਂਟ ਨੇ ਤੇ ਸਾਡੀ ਪੀਸੀਆਰ ਦੀ ਜਿਹੜੀ ਹੈ ਪ੍ਰੈਜ਼ੈਂਸ ਹੈ, ਉਹ ਵੀ ਵਧੀ ਹੈ। ਇਸ ਤੋਂ ਇਲਾਵਾ ਜਿਹੜੀ ਸਾਡੀ ਫਾਇਰਿੰਗ ਦੇ ਇੰਸੀਡੈਂਟਸ ਸੀਗੀਆਂ ਦੋਨੋਂ ਜਿਹੜੀਆਂ, ਉਹ ਟਰੇਸ ਹੋਈਆਂ ਨੇ ਤੇ ਜਿਹੜੇ ਦੋਸ਼ੀ ਆ ਉਹ ਫੜ ਲਏ ਗਏ ਨੇ ਤੇ ਅਕੋਰਡਿੰਗਲੀ ਜਿਹੜੇ ਹੈ ਉਹਨਾਂ ਦਾ ਅੱਗੇ ਲੀਗਲ ਐਕਸ਼ਨ ਜੋ ਵੀ ਲਿਆ ਜਾ ਰਿਹਾ।
ਸਰ, ਅਜੇ ਇੱਕ ਕੱਲ੍ਹ ਦੀ ਵੀ ਇੱਕ ਮੇਰੇ ਖਿਆਲ ਵਾਰਦਾਤ ਹੈ ਕਿ ਇੱਕ ਅ, ਦੁਕਾਨਦਾਰ ਦੇ ਕਾਊਂਟਰ ਦੇ ਉੱਤੇ ਰਿਵਾਲਵਰ ਰੱਖ ਕੇ ਉਹਦੇ ਕੋਲੋਂ ਵੀ ਕੁਝ ਪੈਸਿਆਂ ਦੀ ਲੁੱਟ ਕੀਤੀ ਗਈ ਹੈ।
ਜੀ। ਉਹ ਇਹ ਸਾਰੀਆਂ ਜਿਹੜੀਆਂ ਇੰਸੀਡੈਂਟਸ ਹੈ, ਪਰਚੇ ਦਰਜ ਹੋ ਰਹੇ ਨੇ ਤੇ ਜਿਵੇਂ ਹੌਲੀ ਹੌਲੀ ਜਿਹੜਾ ਹੈ ਅਸੀਂ ਸਾਰੇ ਕੇਸਿਸ ਨੂੰ ਜਿਹੜਾ ਇੱਕ ਵਨ ਬਾय ਵਨ ਦੇਖ ਰਹੇ ਆ ਤੇ ਜਲਦੀ ਟਰੇਸ ਹੋ ਜਾਣਗੇ ਜੀ।
ਸਰ, ਕਿਸ ਤਰ੍ਹਾਂ ਦੇ ਜਿਹੜੇ ਆ ਮਤਲਬ ਸਖਤ ਕਦਮ ਜਿਹੜੇ ਪੁਲਿਸ ਦੇ ਵੱਲੋਂ ਚੁੱਕੇ ਜਾਣਗੇ?
ਦੇਖੋ ਜੀ, ਸਾਡੇ ਵੱਲੋਂ ਜਿਹੜਾ ਹੈ ਦੋਸ਼ੀਆਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ। ਦੂਸਰਾ ਹੈ, ਏਰੀਆ ਦੇ ਵਿੱਚ ਜਿੰਨੀ ਵੀ ਪੀਸੀਆਰ ਦੀ ਪ੍ਰੈਜ਼ੈਂਸ ਹੈ, ਪੁਲਿਸ ਦੀ ਪ੍ਰੈਜ਼ੈਂਸ ਹੈ, ਉਹ ਵਧਾਈ ਜਾਏਗੀ। ਇਸ ਤੋਂ ਇਲਾਵਾ ਜੋ ਵੀ ਦੋਸ਼ੀ ਹੈਗੇ ਨੇ ਇਹਨਾਂ ਮੁਕੱਦਮਿਆਂ ਦੇ ਵਿੱਚ, ਉਹਨਾਂ ਦੀ ਪ੍ਰੋਪਰ ਪੈਰਵਾਈ ਕਰਕੇ ਉਹਨਾਂ ਨੂੰ ਜਿਹੜਾ ਹੈ ਉਹਨਾਂ ਨੂੰ ਟਰਾਇਲ ਜਿਹੜਾ ਉਹਨਾਂ ਦਾ ਮੁਕੰਮਲ ਕਰਾ ਕੇ ਉਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਦਵਾਈ ਜਾਏਗੀ।
ਸਰ, ਲੋਕਾਂ ਦੀ ਡਿਮਾਂਡ ਹੈ ਕਿ ਸਪੈਸ਼ਲ ਨਾਕਾਬੰਦੀ ਜਿਹੜੀ ਆ ਉਹ ਇਲਾਕੇ ਦੇ ਵਿੱਚ ਕੀਤੀ ਜਾਵੇ ਔਰ ਜਿਹਦਾ ਕਰਕੇ ਜਿਹੜੇ ਇਹ ਲੋਕ ਨੇ ਇਹਨਾਂ ਨੂੰ ਥੋੜ੍ਹਾ ਡਰ ਇਹਨਾਂ ਦੇ ਮਨ ਦੇ ਵਿੱਚ ਬਣਿਆ ਰਹੇ।
ਜੀ ਬਿਲਕੁਲ ਜੀ, ਇਹ ਗੱਲ ਪਹਿਲਾਂ ਵੀ ਸਾਹਮਣੇ ਆਈ ਹੈ। ਇਸੇ ਦੇ ਤਹਿਤ ਹੀ ਸਾਡੀਆਂ ਜਿਹੜੀਆਂ ਨਾਕੇ ਦੀਆਂ ਜਿਹੜੀਆਂ ਡੇਲੀ ਦੀਆਂ ਜਿਹੜੀਆਂ ਇਹ ਕਾਰਵਾਈਆਂ ਨੇ, ਜਿਵੇਂ ਤੁਸੀਂ ਦੇਖੋਗੇ ਪੰਜ ਤੋਂ ਲੈ ਕੇ ਅੱਠ ਵਜੇ ਤੱਕ ਥਰੂ ਆਊਟ ਦਾ ਜਿਹੜਾ ਅਸੀਂ ਡਿਸਟ੍ਰਿਕਟ ਹੈਗਾ ਉੱਥੇ ਨਾਕਾਬੰਦੀ ਕੀਤੀ ਹੈ। ਸਾਡਾ ਬਿਆਸ ਤੋਂ ਕਿਉਂਕਿ ਏਰੀਆ ਸ਼ੁਰੂ ਹੋ ਜਾਂਦਾ, ਉੱਥੇ ਹਾਈਟੈਕ ਨਾਕਾ ਹੈ, ਉੱਥੇ ਪ੍ਰੋਪਰ ਜਿਹੜਾ ਹੈ ਵਹੀਕਲਸ ਦੀ ਚੈਕਿੰਗ ਹੋ ਰਹੀ ਹੈ। ਅਤੇ ਇਹ ਜਿਹੜੀ ਵਹੀਕਲਸ ਦੀ ਚੈਕਿੰਗ ਅਤੇ ਮਾੜੇ ਅਨਸਰਾਂ ਦੀ ਜਿਹੜੀ ਚੈਕਿੰਗ ਹੈ, ਇਹ ਡੇਲੀ ਜਿਹੜਾ ਰੂਟੀਨ ਲੈਵਲ 'ਤੇ ਸ਼ੁਰੂ ਹੋ ਗਈ ਹੈ।
ਇਹ ਸਰ, ਕੁਝ ਦੋਸ਼ੀ ਫੜੇ ਗਏ ਇਹਨਾਂ ਦੇ ਕੁਝ ਹੈ ਤੁਹਾਡੇ ਨਜ਼ਰਸਾਨੀ ਥੱਲੇ ਹੈ?
ਸਰ, ਮੈਂ ਪਰਸਨਲੀ ਇੱਕ ਚੀਜ਼ ਤੁਹਾਨੂੰ ਦੱਸਣੀ
ਕੋਈ ਟਰੇਸ ਹੋਏ ਨੇ ਹੋਰ ਜਿਹੜੇ ਅਜੇ ਫੜਨ ਵਾਲੇ ਬਾਕੀ ਨੇ?
ਜੀ ਬਿਲਕੁਲ ਜੀ, ਜੀ ਬਿਲਕੁਲ ਜੀ, ਇਹ ਸਾਡੀ ਜਿਹੜੀ ਹੈ ਕਾਰਵਾਈ ਚੱਲ ਰਹੀ ਹੈ ਅਤੇ ਜਲਦੀ ਜਿਹੜੇ ਹੋਰ ਦੋਸ਼ੀ ਵੀ ਜਿਹੜੇ ਹੈ ਉਹ ਕਾਬੂ ਆ ਜਾਣਗੇ।
ਸਰ ਮੈਂ ਪਰਸਨਲੀ ਇੱਕ ਚੀਜ਼ ਦੱਸਣੀ ਚਾਹੁੰਦਾ ਵੀ ਹੁਣ ਮੰਡੀਆਂ ਦਾ ਸੀਜ਼ਨ ਵੀ ਚੱਲ ਰਿਹਾ ਔਰ ਲੈਣ ਦੇਣ ਆੜ੍ਹਤੀਆਂ ਦੇ ਨਾਲ ਜ਼ਿਮੀਂਦਾਰਾਂ ਦਾ ਵੀ ਕਾਫੀ ਹੁੰਦਾ, ਉਸ ਚੀਜ਼ ਨੂੰ ਲੈ ਕੇ ਮੰਡੀਆਂ ਦੇ ਵਿੱਚ ਵੀ ਜਿਹੜੀ ਇਹ
ਜੀ ਜੀ ਬਿਲਕੁਲ ਜੀ, ਇਹ ਸਾਰੀ ਡਿਊਟੀ ਲੱਗੇਗੀ ਕਿਉਂਕਿ ਮੰਡੀਆਂ ਦੇ ਵਿੱਚ ਜਦੋਂ ਝੋਨਾ ਆਏਗਾ, ਲੈਣ ਦੇਣ ਦਾ ਜਿਹੜਾ ਸਿਸਟਮ ਹੈ ਉਹ, ਕਿਉਂਕਿ ਪੇਮੈਂਟਸ ਜਿਹੜੀਆਂ ਉਹਨੇ ਹੈਫਟੀ ਪੇਮੈਂਟਸ ਹੁੰਦੀਆਂ ਨੇ, ਉਹਨਾਂ ਦੇ ਵੀ ਜਿਹੜੇ ਹੈ ਕਈ ਵਾਰ ਮਾੜੇ ਅਨਸਰ ਨਿਗਾਹ ਰੱਖਦੇ ਨੇ ਅਤੇ ਉਹ ਸਨੈਚਿੰਗ ਵੀ ਹੁੰਦੀ ਹੈ, ਉਹ ਸਾਰੀ ਚੀਜ਼ਾਂ ਹੁੰਦੀਆਂ ਨੇ। ਉਹ ਉਹਨਾਂ ਚੀਜ਼ਾਂ 'ਤੇ ਵੀ ਅਸੀਂ ਜਿਹੜੀ ਹੈ ਨਜ਼ਰਸਾਨੀ ਰੱਖ ਰਹੇ ਹਾਂ। ਅਤੇ ਮੰਡੀਆਂ ਦੇ ਵਿੱਚ ਜਿਹੜੀ ਹੈ ਰੂਟੀਨ ਦੇ ਵਿੱਚ ਝੋਨੇ ਦੇ ਸੀਜ਼ਨ ਦੇ ਦੌਰਾਨ ਵੀ ਡਿਊਟੀਆਂ ਲੱਗਦੀਆਂ ਨੇ, ਇਸ ਵਾਰ ਵੀ ਅਸੀਂ ਜਿਹੜੀ ਐਕਸਟਰਾ ਜਿਹੜੀ ਫੋਰਸ ਹੈ ਇੱਥੇ ਭੇਜਾਂਗੇ।
ਸਰ ਇਹ ਜਿਹੜੀਆਂ ਵਾਰਦਾਤਾਂ ਵਧੀਆਂ ਨੇ ਉਹਨੂੰ ਲੈ ਕੇ ਕੋਈ ਸਰਕਾਰ ਦੀਆਂ ਵੀ ਕੋਈ ਗਾਈਡਲਾਈਨਸ ਹੈਗੀਆਂ ਵਾ?
ਨਸ਼ਿਆਂ ਦਾ ਨਸ਼ਿਆਂ ਦਾ ਭਰਪੂਰ ਤੁਹਾ-
ਦੇਖੋ ਜੀ, ਵਾਰਦਾਤ ਜੇ ਐਸ ਸੱਚ ਤੁਸੀਂ ਦੇਖੋਗੇ ਕਈ ਜਗ੍ਹਾ ਨਹੀਂ ਵਧੀਆਂ, ਸਿਰਫ ਰਜਿਸਟ੍ਰੇਸ਼ਨ ਆਫ ਕੇਸਸ ਵਧੀਆ ਨੇ।
ਓਕੇ।
ਕਿਉਂਕਿ ਪਹਿਲਾਂ ਇਹ ਹੁੰਦਾ ਸੀ ਕਈ ਵਾਰ ਜਿਹੜਾ ਹੈ ਵਾਰਦਾਤ ਨੂੰ ਵਾਰਦਾਤ ਹੋਈ ਉਹਨੂੰ ਨਾ ਦੱਸਣ ਲਈ ਜਿਹੜਾ ਹੈ ਪਰਚਾ ਦਰਜ ਨਹੀਂ ਕੀਤਾ ਜਾਂਦਾ ਸੀ, ਪਰ ਹੁਣ ਸਰਕਾਰ ਦੀ ਅਤੇ ਸਾਡੇ ਮਾਣਯੋਗ ਡੀ ਜੀ ਪੀ ਸਾਹਿਬ ਦੀ ਸਖਤ ਹਦਾਇਤਾਂ ਨੇ, ਕੋਈ ਵੀ ਕ੍ਰਾਈਮ ਹੁੰਦਾ ਉਹਨੂੰ ਰਜਿਸਟਰ ਕਰਿਆ ਜਾਵੇ ਅਤੇ ਉਹਨੂੰ ਜਿਹੜੀ ਹੈ ਤਫਤੀਸ਼ ਕਰਕੇ ਪ੍ਰੋਪਰ ਜਿਹੜਾ ਹੈ ਦੋਸ਼ੀਆਂ ਨੂੰ ਫੜਿਆ ਜਾਵੇ।
ਅੱਜ ਮਹਿਤੇ ਚੌਂਕ ਦੇ ਲੋਕ ਜਿਹੜੇ ਇਕੱਠੇ ਹੋਏ ਨੇ, ਕੋਈ ਡਿਮਾਂਡ 'ਚ ਇਹਨਾਂ ਨੇ ਆਪਣੀਆਂ ਕੋਈ ਗੱਲਬਾਤ?
ਤੁਹਾਡੇ ਸਾਹਮਣੇ ਹੈ ਜੀ, ਸਾਰੇ ਬੜੇ ਖੁਸ਼ ਨੇ ਜੀ, ਹੌਸਲਾ ਇਹਨਾਂ ਦੇ ਵਿੱਚ ਹੈ ਅਤੇ ਪੁਲਿਸ ਦੀ ਜਿਹੜੀ ਹੈ ਜੋ ਵੀ ਇਹਨਾਂ ਨੇ ਕਾਰਵਾਈ ਕੀਤੀ ਹੈ ਹੁਣ ਤੱਕ ਦੀ, ਉਸ ਕਾਰਵਾਈ ਤੋਂ ਤਸੱਲੀ ਹੈ ਇਹਨਾਂ ਦੀ। Thank you.
ਤੇ ਕੀ ਕਹਿਣਾ ਚਾਹੁੰਦੇ ਹੋ ਜੀ ਆਮ ਲੋਕਾਂ ਨੂੰ ਜਿਹੜੇ ਆਮ ਲੋਕ ਡਰੇ ਹੋਏ ਨੇ?
ਨਹੀਂ, ਕਿੱਥੇ ਡਰੇ ਹੋ? ਦਿਖਾਓ ਜੀ ਕਿਹੜਾ ਡਰਿਆ, ਕਿਹੜਾ ਡਰਿਆ ਜੀ?
ਹੁਣ ਤੇ ਕੋਈ ਡਰੇ ਨਹੀਂ ਜੀ, ਹੁਣ ਨਹੀਂ ਡਰੇ ਜੀ, ਬਿਲਕੁਲ ਨਹੀਂ ਜੇ ਡਰੇ, ਹੁਣ ਨਹੀਂ ਜੇ ਡਰੇ।
ਨਹੀਂ, ਤੁਸੀਂ ਡਰਾਈ ਜਾਂਦੇ ਹੋ ਤਾਂ।
ਠੀਕ ਹੈ, thank you ਜੀ। ਸਰਦਾਰ ਚਰਨਜੀਤ ਸਿੰਘ ਸੋਹਲ ਜਿਹੜੇ ਅੱਜ ਕਸਬਾ ਮਹਿਤਾ ਚੌਂਕ ਵਿਖੇ ਪਹੁੰਚੇ ਸਨ ਔਰ ਪਿਛਲੇ ਦਿਨੀ ਜਿਹੜੀਆਂ ਇਹ ਗੋਲੀ ਚੱਲਣ ਦੀਆਂ ਵਾਰਦਾਤਾਂ ਹੋਈਆਂ ਸਨ ਉਹਨਾਂ ਨੂੰ ਲੈ ਕੇ ਜਿਹੜਾ ਇਹ ਲੋਕਾਂ ਨੂੰ ਮਿਲੇ ਨੇ ਔਰ ਇਹਨਾਂ ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਪੁਲਿਸ ਦੇ ਵੱਲੋਂ ਜਿਹੜਾ ਹੈ ਇਹਨਾਂ ਘਟਨਾਵਾਂ ਨੂੰ, ਵਾਰਦਾਤਾਂ ਨੂੰ ਰੋਕਣ ਦੇ ਲਈ ਵੱਡੇ ਪੱਧਰ ਦੇ ਉੱਪਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਗੁੰਡਾ ਅਨਸਰਾਂ ਨੂੰ ਨੱਥ ਪਾਉਣ ਦੇ ਲਈ ਵੱਡੇ ਉਪਰਾਲੇ ਜਿਹੜੇ ਉਹ ਕੀਤੇ ਜਾ ਰਹੇ ਨੇ। ਜਗਬਾਣੀ ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, amritsar.